ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਫਤਿਹ ਲਾਹੌਰ ਉੱਤੇ ਜਦੋਂ ਪੰਗੀ ਸਰਦਾਰਾਂ ਦਾ ਕਬਜ਼ਾ ਹੋਇਆ ਤਾਂ ਸਰਦਾਰ ਲਹਿਣਾ ਸਿੰਘ ਪੰਗੀ ਨੂੰ ਇੱਕ ਰਾਤ ਸੁਪਨਾ ਆਇਆ ਸੁਪਨੇ ਵਿੱਚ ਇੱਕ ਨਿਹੰਗ ਸਿੰਘ ਬਾਬੇ ਨੇ ਤਾਨੇ ਵਾਂਗੂ ਬੋਲ ਮਾਰੇ ਕਿ ਪੰਥ ਜਦੋਂ ਹੁਣ ਤਾਜਾਂ ਤਖਤਾਂ ਦਾ ਮਾਲਕ ਬਣ ਗਿਆ ਜੇ ਅਸੀਂ ਹੁਣ ਸ਼ਹੀਦਾਂ ਦੇ ਸਥਾਨ ਪਰਗਟਨਾ ਕਰਾਂਗੇ ਤਾਂ ਕਦੋਂ ਕਰਾਂਗੇ ਸਰਦਾਰ ਲਹਿਣਾ ਸਿੰਘ ਨੇ ਸਾਥੀ ਸਿੰਘਾਂ ਨੂੰ ਨਾਲ ਲਿਆ ਤੇ ਅਕਬਰੀ ਦਰਵਾਜ਼ੇ ਦੇ ਨੇੜੇ ਜੋ ਭਾਈ ਮਣੀ ਸਿੰਘ ਦਾ ਸਥਾਨ ਸੀ ਲੱਭ ਕੇ ਪ੍ਰਗਟ ਕੀਤਾ ਤੇ ਬਹੁਤ ਖੂਬਸੂਰਤ ਇਮਾਰਤ ਬਣਵਾਈ ਸਮੇਂ ਨੇ ਕਰਵਟ ਲਈ ਪੰਥ ਵਿਖੜੇ ਪੰਡਿਆਂ ਦੇ ਰੂਬਰੂ ਹੋਇਆ ਹਜਰਤ ਕਰਨੀ ਪਈ ਪੰਥ ਨੂੰ ਗੁਰਤਾਮਾ ਤੋਂ ਵਿਛੋੜਿਆ ਗਿਆ ਤੇ ਗੁਰਤਾਮਾ ਨੇ ਵੀ ਪੰਥ ਦਾ ਵਿਛੋੜਾ ਮਹਿਸੂਸ ਕੀਤਾ ਤੇ ਭਾਈ ਮਨੀ ਸਿੰਘ ਦਾ ਇਹ ਸਥਾਨ ਵੀ ਲਗਭਗ ਅਲੋਪ ਹੋ ਗਿਆ ਸ਼ਹੀਦ ਨਜ਼ਿੰਗਾਂ ਨੇ ਮੇਰ ਕੀਤੀ ਭਾਈ ਮਨੀ ਸਿੰਘ ਨੇ ਸਿਰ ਤੇ ਮੇਰ ਭਰਿਆ ਹੱਥ ਰੱਖਿਆ ਤੇ ਇੱਕ ਮੁਸਲਮਾਨ ਵੀਰ ਰਾਣਾ ਸ਼ਹਿਬਾਜ਼ ਨੇ ਉਦਮ ਕਰਕੇ ਇਹ ਸਥਾਨ ਮੁਰ ਪ੍ਰਗਟ ਕੀਤਾ ਬਹੁਤ ਸੇਵਾ ਸੰਭਾਲ ਕਰਵਾਈ ਜੋ ਸਥਾਨ ਤੁਸੀਂ ਹੁਣ ਦੇਖ ਰਹੇ ਹੋ ਇਹ ਰਾਣਾ ਸ਼ਹਿਬਾਜ਼ ਦੇ ਉੱਤੇ ਜੋ ਗੁਰੂ ਸਾਹਿਬ ਨੇ ਸਿਦਾ ਸਿੰਘਾਂ ਨੇ ਮਿਹਰ ਕੀਤੀ ਹੈ ਉਸ ਦੇ ਉਦਮ ਨਾਲ ਹੀ ਪ੍ਰਗਟ ਹੋਇਆ ਹੈ ਸੋ ਸਾਧ ਸੰਗਤ ਜੀ ਭਾਈ ਮਾਨੀ ਸਿੰਘ ਦੇ ਸਥਾਨ ਤੇ ਜ਼ਰੂਰ ਦਰਸ਼ਨ ਕੀਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ